ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਆਇਆਂ ਨੂੰ ਮੇਰੇ ਨਵੇਂ ਚੈਨਲ ਸਟੱਡੀ ਚੈਨਲ ਤੇ, ਜਿਸ ਤੇ ਆਪਾਂ ਰਿਵੀਜ਼ਨ ਸੀਰੀਜ਼ ਸ਼ੁਰੂ ਕਰਾਂਗੇ ਪੰਜਾਬੀ ਤੇ ਹਿਸਟਰੀ ਦੀ, ਜਿਸ ਵਿੱਚ 20 ਕੁਐਸਚਨ ਹੋਣਗੇ। ਚਲੋ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਫਟਾਫਟ ਰਿਵੀਜ਼ਨ। ਪਹਿਲਾ ਕੁਐਸਚਨ ਸਕਰੀਨ ਤੇ ਹੈ, ਪਹਿਲੀ ਐਂਗਲੋ ਸਿੱਖ ਜੰਗ ਕਿਸ ਸਾਲ ਸ਼ੁਰੂ ਹੋਈ ਸੀ? ਚਲੋ ਜੀ, ਇਸ ਦਾ ਆਨਸਰ ਹੈ ਬੀ 1845। ਨੈਕਸਟ, ਪਹਿਲੀ ਐਂਗਲੋ ਸਿੱਖ ਜੰਗ ਦੌਰਾਨ ਭਾਰਤ ਦਾ ਗਵਰਨਰ ਜਨਰਲ ਕੌਣ ਸੀ? Lord Dalhousie, Lord Canning, Lord Hardinge, Lord Bentinck. ਇਸ ਦਾ ਆਨਸਰ ਹੈ ਜੀ ਸੀ, ਲਾਰਡ ਹਾਰਡਿੰਗ। ਪਹਿਲੀ ਜੰਗ ਦੀ ਪਹਿਲੀ ਲੜਾਈ ਕਿਹੜੀ ਸੀ? ਸਭਰਾਵਾਂ ਦੀ, ਫੇਰੂ ਸ਼ਹਿਰ ਦੀ, ਮੁੱਦਕੀ ਦੀ, ਅਲੀਵਾਲ ਦੀ। ਇਸ ਦਾ ਵੀ ਆਨਸਰ ਹੈ ਸੀ, ਮੁੱਦਕੀ ਦੀ ਲੜਾਈ। ਨੈਕਸਟ, ਮੁੱਦਕੀ ਦੀ ਲੜਾਈ ਕਦੋਂ ਹੋਈ ਸੀ? 18 ਦਸੰਬਰ 1845, 21 ਦਸੰਬਰ 1845, 10 ਫਰਵਰੀ 1846, 28 ਜਨਵਰੀ 1846। ਇਸ ਦਾ ਹੈ ਜੀ ਏ, 18 ਦਸੰਬਰ 1845। ਨੈਕਸਟ, ਕਿਹੜੀ ਲੜਾਈ ਨੂੰ ਸਿੱਖਾਂ ਦਾ ਵਾਟਰਲੂ ਕਿਹਾ ਜਾਂਦਾ ਹੈ? ਬੱਦੋਵਾਲ ਦੀ ਲੜਾਈ, ਅਲੀਵਾਲ ਦੀ ਲੜਾਈ, ਸਭਰਾਵਾਂ ਦੀ, ਫੇਰੂ ਸ਼ਹਿਰ ਦੀ।
ਇਸ ਦਾ ਆਨਸਰ ਹੈ ਸੀ, ਸਭਰਾਵਾਂ ਦੀ। ਨੈਕਸਟ, ਪਹਿਲੀ ਐਂਗਲੋ ਸਿੱਖ ਜੰਗ ਦੌਰਾਨ ਸਿੱਖ ਫੌਜ ਦਾ ਮੁੱਖ ਕਮਾਂਡਰ ਕੌਣ ਸੀ, ਜਿਸ ਨੇ ਗੱਦਾਰੀ ਕੀਤੀ ਸੀ, ਹਨਾ? ਸ਼ਾਮ ਸਿੰਘ ਅਟਾਰੀਵਾਲਾ, ਲਾਲ ਸਿੰਘ, ਰਣਜੋਤ ਸਿੰਘ ਮਜੀਠੀਆ, ਹਰੀ ਸਿੰਘ ਨਲਵਾ। ਇਹ ਸੀ ਜੀ ਲਾਲ ਸਿੰਘ। ਨੈਕਸਟ, ਬੱਦੋਵਾਲ ਦੀ ਲੜਾਈ ਵਿੱਚ ਸਿੱਖ ਫੌਜ ਦੀ ਅਗਵਾਈ ਕਿਸ ਨੇ ਕੀਤੀ ਸੀ? ਸਿੱਖਾਂ ਦੀ, ਸਿੱਖ ਫੌਜਾਂ ਦੀ, ਹੈ ਨਾ? ਤੇਜਾ ਸਿੰਘ, ਰਣਜੋਤ ਸਿੰਘ ਮਜੀਠੀਆ, ਸ਼ੇਰ ਸਿੰਘ ਅਟਾਰੀਵਾਲਾ, ਮੂਲ ਰਾਜ। ਇਹ ਸੀ ਜੀ ਰਣਜੋਤ ਸਿੰਘ ਮਜੀਠੀਆ। ਨੈਕਸਟ, ਸਭਰਾਵਾਂ ਦੀ ਲੜਾਈ ਵਿੱਚ ਕਿਹੜਾ ਸਿੱਖ ਜਰਨੈਲ ਸ਼ਹੀਦ ਹੋਇਆ ਸੀ? ਲਾਲ ਸਿੰਘ, ਤੇਜਾ ਸਿੰਘ, ਸ਼ਾਮ ਸਿੰਘ ਅਟਾਰੀਵਾਲਾ, ਧਿਆਨ ਸਿੰਘ। ਇਸ ਦਾ ਹੈ ਜੀ ਸੀ, ਸ਼ਾਮ ਸਿੰਘ ਅਟਾਰੀਵਾਲਾ। ਨਾਈਨਥ, ਪਹਿਲੀ ਐਂਗਲੋ ਸਿੱਖ ਜੰਗ ਕਿਸ ਸੰਧੀ ਨਾਲ ਖਤਮ ਹੋਈ? ਅੰਮ੍ਰਿਤਸਰ ਦੀ ਸੰਧੀ, ਲਾਹੌਰ ਦੀ ਸੰਧੀ, ਭੈਰੋਵਾਲ ਦੀ ਸੰਧੀ, ਤ੍ਰਿਪੱਖੀ ਸੰਧੀ। ਇਹਦਾ ਹੈ ਜੀ ਲਾਹੌਰ ਦੀ ਸੰਧੀ। ਨੈਕਸਟ, ਲਾਹੌਰ ਦੀ ਸੰਧੀ ਜਿਹੜੀ ਪਹਿਲੀ ਸੰਧੀ ਹੋਈ ਸੀ, ਹੈ ਨਾ, ਤੇ ਉਹ ਕਦੋਂ ਦਸਤਖਤ ਕੀਤੇ ਗਏ ਸੀ ਉਸ ਤੇ? 9 ਮਾਰਚ 1846, 16 ਮਾਰਚ 1846, 1 ਜਨਵਰੀ 1846, 26 ਦਸੰਬਰ 1846। ਇਸ ਦਾ ਹੈ ਜੀ ਏ, 9 ਮਾਰਚ 1846। ਅਲੀਵਾਲ ਦੀ ਲੜਾਈ ਵਿੱਚ ਅੰਗਰੇਜ਼ੀ ਫੌਜ ਦੀ ਅਗਵਾਈ ਕਿਸ ਨੇ ਕੀਤੀ ਸੀ? ਜੋ ਅਲੀਵਾਲ ਦੀ ਲੜਾਈ ਹੋਈ ਸੀ, ਉਹਦੇ ਵਿੱਚ ਅੰਗਰੇਜ਼ੀ ਫੌਜ ਦੀ ਜਿਹੜੀ ਅਗਵਾਈ ਸੀ, ਉਹ ਕਿਸ ਨੇ ਕੀਤੀ ਸੀ? Sir Hugh Gough, Henry Smith, John Lawrence, Charles Napier. ਤਾਂ ਇਹ ਹੈ ਜੀ ਬੀ, ਹੈਨਰੀ ਸਮਿਥ।
ਲਾਹੌਰ ਦੀ ਸੰਧੀ ਅਨੁਸਾਰ ਅੰਗਰੇਜ਼ਾਂ ਨੇ ਜੁਰਮਾਨੇ ਵਜੋਂ ਕਿੰਨੀ ਰਕਮ ਮੰਗੀ ਸੀ? ਇਸ ਦਾ ਹੈ ਜੀ ਸੀ, 1.5 ਕਰੋੜ। ਨੈਕਸਟ ਹੈ ਜੀ, ਜੁਰਮਾਨਾ ਨਾ ਭਰ ਸਕਣ ਕਾਰਨ ਲਾਹੌਰ ਦਰਬਾਰ ਨੇ ਅੰਗਰੇਜ਼ਾਂ ਨੂੰ ਕਿਹੜਾ ਇਲਾਕਾ ਦਿੱਤਾ ਸੀ? ਮਾਝਾ, ਦੁਆਬਾ, ਬਿਸਤ ਜਲੰਧਰ ਅਤੇ ਕਸ਼ਮੀਰ, ਮਾਲਵਾ, ਪਿਸ਼ਾਵਰ। ਜਿਸ ਦਾ ਆਨਸਰ ਹੈ ਜੀ ਬੀ। ਨੈਕਸਟ, ਕਸ਼ਮੀਰ ਨੂੰ ਗੁਲਾਬ ਸਿੰਘ ਡੋਗਰਾ ਨੂੰ ਕਿੰਨੇ ਰੁਪਏ ਵਿੱਚ ਵੇਚਿਆ ਗਿਆ ਸੀ? 50 ਲੱਖ, 75 ਲੱਖ, 1 ਕਰੋੜ, 25 ਲੱਖ। ਇਹਦਾ ਹੈ ਜੀ 75 ਲੱਖ। ਪਹਿਲੀ ਐਂਗਲੋ ਸਿੱਖ ਜੰਗ ਦੌਰਾਨ ਬ੍ਰਿਟਿਸ਼ ਫੌਜ ਦਾ ਕਮਾਂਡਰ ਇਨ ਚੀਫ ਕੌਣ ਸੀ? Lord Hardinge, Sir Hugh Gough, General Luttrell, Sir John Luttrell. ਇਸ ਦਾ ਹੈ ਜੀ ਸਰ ਹਿਊ ਗਫ। ਭੈਰੋਵਾਲ ਦੀ ਸੰਧੀ ਤੋਂ ਬਾਅਦ ਪੰਜਾਬ ਦਾ ਬ੍ਰਿਟਿਸ਼ ਰੈਜ਼ੀਡੈਂਟ ਕਿਸ ਨੂੰ ਨਿਯੁਕਤ ਕੀਤਾ ਗਿਆ? John Lawrence, Henry Lawrence, Herbert Edwardes, Frederick Currie. 17ਵੇਂ ਦਾ ਹੈ ਜੀ ਬੀ, ਹੈਨਰੀ ਲਾਰੈਂਸ। ਪਹਿਲੀ ਐਂਗਲੋ ਸਿੱਖ ਜੰਗ ਵਿੱਚ ਕੁੱਲ ਕਿੰਨੀਆਂ ਮੁੱਖ ਲੜਾਈਆਂ ਹੋਈਆਂ ਸਨ? 3, 4, 5, 6।
ਇਸ 'ਚ ਪੰਜ ਲੜਾਈਆਂ ਹੋਈਆਂ ਸੀ। ਨੈਕਸਟ, ਕਿਹੜੀ ਲੜਾਈ ਵਿੱਚ ਸਿੱਖਾਂ ਨੇ ਸ਼ੁਰੂਆਤੀ ਜਿੱਤ ਪ੍ਰਾਪਤ ਕੀਤੀ ਸੀ? ਸਭਰਾਵਾਂ ਦੀ, ਮੁੱਦਕੀ, ਬੱਦੋਵਾਲ, ਅਲੀਵਾਲ। ਇਸ 'ਚ ਹੈ ਜੀ ਬੱਦੋਵਾਲ। ਜੰਗ ਦੇ ਸਮੇਂ ਪੰਜਾਬ ਦਾ ਮਹਾਰਾਜਾ ਕੌਣ ਸੀ? ਮਹਾਰਾਜਾ ਖੜਕ ਸਿੰਘ, ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਨੌਨਿਹਾਲ ਸਿੰਘ। ਇਸ ਦਾ ਹੈ ਜੀ ਮਹਾਰਾਜਾ ਦਲੀਪ ਸਿੰਘ। ਸੋ ਇਹ ਸੀ ਜੀ ਸਾਡੇ ਅੱਜ ਦੇ ਕੁਐਸਚਨ। ਜੇਕਰ ਵਧੀਆ ਲੱਗੇ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲ ਸਕੇ ਔਰ ਮੈਂ ਹੋਰ ਵੀਡੀਓ ਜੋ ਬਣਾ ਸਕਾਂ, ਲਿਆ ਸਕਾਂ। ਕੁਝ ਨਵੇਂ ਕੁਐਸਚਨ ਮਿਲਣਗੇ ਤੁਹਾਨੂੰ ਦੇਖਣ ਨੂੰ। ਲਾਈਕ ਕਰਨਾ, ਕਮੈਂਟ ਕਰਨਾ, ਕੋਈ ਕਮੀ ਹੋਈ ਦੱਸਣਾ, ਤਾਂ ਕਿ ਹੋਰ ਵਧੀਆ ਕੁਐਸਚਨ ਲਿਆ ਸਕਾਂ, ਦਿਖਾ ਸਕਾਂ ਤੁਹਾਨੂੰ। ਸੋ ਇਹ ਸੀ ਜੀ ਅੱਜ ਦੀ ਕਲਾਸ। Thank you, ਧੰਨਵਾਦ।